ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਗੁਰ ਸਿੱਖ ਸੰਦ ਮਿਲੇ ਦ੍ਰਿਸ਼ਟ ਦਰਸ ਲਿਵ, ਗੁਰਮੁਖ ਬ੍ਰਹਮ ਗਿਆਨ ਸਾਧ ਲਿਵ ਲਾਈ ਹੈ। ਗੁਰ ਸਿੱਖ ਸੰਦ ਮਿਲੇ ਦ੍ਰਿਸ਼ਟ ਦਰਸ ਲਿਵ, ਗੁਰਮੁਖ ਬ੍ਰਹਮ ਗਿਆਨ ਸਾਧ ਲਿਵ ਲਾਈ ਹੈ। ਗੁਰ ਸਿੱਖ ਸੰਦ ਮਿਲੇ ਸ਼ਬਦ ਸੁਰਤ ਲਿਵ, ਗੁਰਮੁਖ ਬ੍ਰਹਮ ਗਿਆਨ ਧਿਆਨ ਸੁਧ ਪਾਈ ਹੈ। ਗੁਰ ਸਿੱਖ ਸੰਦ ਮਿਲੇ ਸੁਆਮੀ ਸੇਵ ਸੇਵਕ ਹੋਏ, ਗੁਰਮੁਖ ਨਿਹਕਾਮ ਕਰਨੀ ਕਮਾਈ ਹੈ। ਗੁਰ ਸਿੱਖ ਸੰਦ ਮਿਲੇ ਕਰਨੀ ਸੁ ਗਿਆਨ ਧਿਆਨ, ਗੁਰਮੁਖ ਪ੍ਰੇਮ-ਨੇਮ ਸਹਿਜ ਸਮਾਈ ਹੈ। ਗੁਰ ਸਿੱਖ ਸੰਦ ਮਿਲੇ ਕਰਨੀ ਸੁ ਗਿਆਨ ਧਿਆਨ, ਗੁਰਮੁਖ ਪ੍ਰੇਮ-ਨੇਮ ਸਹਿਜ ਸਮਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਪੰਜਾਹ ਨੰਬਰ ਕਬਿੱਤ ਦੇ ਵਿੱਚ ਗੁਰੂ ਤੇ ਸਿੱਖ ਦੇ ਮਿਲਾਪ ਦੀ ਜਿਹੜੀ ਅਚਰਜ ਖੇਡ ਹੈ, ਉਹਦੇ ਬਾਬਤ ਸਾਨੂੰ ਸੋਝੀ ਬਖਸ਼ਿਸ਼ ਕਰ ਰਹੇ ਨੇ ਕਿ ਜਦੋਂ ਗੁਰੂ ਤੇ ਸਿੱਖ ਦਾ ਆਪਸ ਵਿੱਚ ਮਿਲਾਪ ਹੁੰਦਾ ਹੈ ਤੇ ਸਿੱਖ ਦੇ ਅੰਦਰ ਜੋ ਗੁਰੂ ਦੀ ਕਿਰਪਾ ਬਖਸ਼ਿਸ਼ ਵਰਤਦੀ ਹੈ, ਉਹਦਾ ਜ਼ਿਕਰ ਭਾਈ ਸਾਹਿਬ ਜੀ ਨੇ ਸਾਡੇ ਸਨਮੁਖ ਕੀਤਾ ਹੈ। ਗੁਰ ਸਿੱਖ ਸੰਦ ਮਿਲੇ ਦ੍ਰਿਸ਼ਟ ਦਰਸ ਲੇਵ। ਭਾਈ ਸਾਹਿਬ ਜੀ ਕਹਿੰਦੇ ਨੇ ਕਿ ਸਤਿਗੁਰੂ ਜੀ ਨੂੰ ਪਿਆਰ ਕਰਨ ਵਾਲਾ, ਗੁਰੂ ਕਾ ਅਨਿੰਨ ਗੁਰਸਿੱਖ, ਜੋ ਸਤਿਗੁਰੂ ਦੇ ਦਰਸ਼ਨਾਂ ਦੇ ਨਾਲ ਜੁੜਦਾ ਹੈ, ਸਤਿਗੁਰੂ ਦੇ ਦਰਸ਼ਨ ਕਰਦਾ ਹੈ, ਗੁਰੂ ਦੇ ਵਿੱਚ ਇੱਕ ਰੂਪ ਹੋ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ, ਗੁਰੂ ਵਿੱਚ ਅਭੇਦ ਹੋ ਜਾਂਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਉਹਦੀ ਉਹਦੀ ਜਿਹੜੀ ਦ੍ਰਿਸ਼ਟੀ ਹੈ, ਉਹਦੀ ਲਿਵ ਸਤਿਗੁਰੂ ਦੇ ਦਰਸ਼ਨਾਂ ਵਿੱਚ ਲੱਗ ਜਾਂਦੀ ਹੈ। ਭਾਵ ਉਹਦੇ ਅੰਦਰ ਇੱਕੋ ਹੀ ਭਾਵਨਾ ਹੈ ਕਿ ਮੈਨੂੰ ਮੇਰੇ ਗੁਰੂ ਦੇ ਦਰਸ਼ਨ ਹੋ ਜਾਣ। ਉਹ ਹਰ ਵੇਲੇ ਆਪਣੇ ਸਤਿਗੁਰੂ ਦੇ ਦਰਸ਼ਨਾਂ ਦੀ ਤਾਂਘ ਵਿੱਚ ਰਹਿੰਦਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਬਚਨ, ਸਤਿਗੁਰੂ ਜੀ ਕਹਿੰਦੇ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ, ਹਉ ਘੋਲੀ ਜਿਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਇਹ ਸਿੱਖ ਦੇ ਅੰਦਰ ਦੀ ਭਾਵਨਾ ਹੀ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ ਬਿਆਨ ਕੀਤੀ ਹੈ ਕਿ ਜਿਹੜਾ ਗੁਰੂ ਨੂੰ ਪਿਆਰ ਕਰਦਾ ਸਿੱਖ ਹੈ, ਸਤਿਗੁਰ ਵਿੱਚ ਅਭੇਦ ਹੋ ਜਾਂਦਾ ਹੈ ਤੇ ਉਹਦੇ ਅੰਦਰ ਦੀ ਇੱਕੋ ਹੀ ਭਾਵਨਾ ਹੈ ਕਿ ਮੈਨੂੰ ਹਰ ਹੀਲੇ ਸਤਿਗੁਰੂ ਦੇ ਦੀਦਾਰ ਹੋਣ। ਉਹਦੇ ਅੰਦਰ ਦੀ ਕੈਸੀ ਭਾਵਨਾ ਹੈ, ਧੰਨ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ। ਉਸ ਸਿੱਖ ਦੇ ਅੰਦਰ ਇੱਕ ਅਰਦਾਸ ਹਮੇਸ਼ਾ ਉੱਠਦੀ ਹੈ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਉਹ ਕਹਿੰਦਾ, ਸਤਿਗੁਰੂ ਮੇਰੇ ਜੀਵਨ ਦਾ ਕਰਮ ਹੀ ਤਾਂ, ਜੀਵਨ ਦਾ ਮਨੋਰਥ ਹੀ ਤਾਂ ਸਫਲ ਹੋਏਗਾ ਜੇ ਮੈਂ ਤੇਰੇ ਦਰਸ਼ਨ ਕਰਾਂਗਾ। ਭਾਈ ਗੁਰਦਾਸ ਜੀ ਕਹਿੰਦੇ, ਗੁਰ ਸਿੱਖ ਸੰਧ ਮਿਲੇ। ਸੰਧ ਸ਼ਬਦ ਦਾ ਅਰਥ ਹੈ ਮਿਲਾਪ ਹੋਣਾ, ਇੱਕ ਰੂਪ ਹੋਣਾ। ਗੁਰੂ ਤੇ ਸਿੱਖ ਜਦੋਂ ਭਾਈ ਗੁਰਦਾਸ ਜੀ ਕਹਿੰਦੇ ਆਪਸ ਵਿੱਚ ਮਿਲੇ, ਇੱਕ ਰੂਪ ਹੋਏ, ਤੇ ਸਿੱਖ ਦੀ ਇਹ ਅਵਸਥਾ ਬਣੀ ਦ੍ਰਿਸ਼ਟ ਦਰਸ ਲਿਵ, ਕਿ ਦ੍ਰਿਸ਼ਟੀ ਦੀ ਲਿਵ ਜਿਹੜੀ ਹੈ ਉਹ ਸਤਿਗੁਰੂ ਦੇ ਦਰਸ਼ਨਾਂ ਵਿੱਚ ਲੱਗ ਗਈ। ਗੁਰਮੁਖ ਬ੍ਰਹਮ ਗਿਆਨ ਸਾਧ ਲਿਵ ਲਾਈ ਹੈ। ਤੇ ਗੁਰੂ ਦੇ ਰਾਹੀਂ ਭਾਈ ਗੁਰਦਾਸ ਜੀ ਕਹਿੰਦੇ ਸਿੱਖ ਨੂੰ ਸਾਧ, ਸਾਧ ਸ਼ਬਦ ਦਾ ਅਰਥ ਹੈ ਸਾਧਨਾ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਸਿੱਖ ਨੇ ਗੁਰੂ ਦੇ ਕੋਲੋਂ ਨਾਮ ਸਿਮਰਨ ਦੀ ਦਾਤ ਲੈ ਕੇ ਸਿਮਰਨ ਦਾ ਅਭਿਆਸ ਕੀਤਾ, ਪ੍ਰਭੂ ਦੇ ਸਿਮਰਨ ਦੀ ਸਾਧਨਾ ਕੀਤੀ, ਤੇ ਭਾਈ ਗੁਰਦਾਸ ਜੀ ਕਹਿੰਦੇ ਬ੍ਰਹਮ ਗਿਆਨ, ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋਈ, ਭਾਵ ਉਸ ਵਾਹਿਗੁਰੂ ਦਾ ਗਿਆਨ ਪ੍ਰਾਪਤ ਹੋਇਆ, ਲਿਵ ਲਾਈ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹਦੀ ਲਿਵ ਲੱਗ ਜਾਂਦੀ ਹੈ, ਭਾਵ ਬ੍ਰਹਮ ਗਿਆਨ ਦੇ ਵਿੱਚ ਉਹਦੀ ਸੁਰਤ ਜੁੜ ਜਾਂਦੀ ਹੈ, ਉਹਨੂੰ ਬ੍ਰਹਮ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ ਜਦੋਂ ਸਿੱਖ ਗੁਰੂ ਦੇ ਵਿੱਚ ਅਭੇਦ ਹੁੰਦਾ ਹੈ। ਗੁਰ ਸਿੱਖ ਸੰਧ ਮਿਲੇ ਸ਼ਬਦ ਸੁਰਤ ਲਿਵ। ਭਾਈ ਗੁਰਦਾਸ ਜੀ ਅਗਲੇ ਬਚਨ ਵਿੱਚ ਬਿਆਨ ਕਰਦੇ ਨੇ ਕਿ ਗੁਰੂ ਤੇ ਸਿੱਖ ਦਾ ਜਦੋਂ ਮਿਲਾਪ ਹੋਇਆ, ਜਦੋਂ ਸਿੱਖ ਗੁਰੂ ਦੇ ਵਿੱਚ ਅਭੇਦ ਹੋਇਆ, ਤੇ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੇ ਕੋਲੋਂ ਸਿੱਖਿਆ ਦੀਖਿਆ ਪ੍ਰਾਪਤ ਕੀਤੀ ਤੇ ਗੁਰਸਿੱਖ ਜਿਹੜਾ ਹੈ ਉਹ ਸ਼ਬਦ ਸੁਰਤ ਦੇ ਵਿੱਚ ਜੁੜ ਗਿਆ, ਉਹਦੀ ਸ਼ਬਦ ਸੁਰਤ ਦੇ ਵਿੱਚ ਜੁੜ ਗਈ। ਉਹਦੀ ਸੁਰਤ ਜਿਹੜੀ ਸੀ ਸ਼ਬਦ ਦੇ ਵਿੱਚ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਹੀ ਗੁਰੂ ਹੈ ਤੇ ਸ਼ਬਦ ਵਿੱਚ ਜੁੜੀ ਹੋਈ ਸੁਰਤ ਚੇਲਾ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੇ ਕੋਲੋਂ ਇਹ ਦਾਤ ਮਿਲੀ ਕਿ ਸਿੱਖ ਦੀ ਸੁਰਤ ਗੁਰੂ ਦੇ ਸ਼ਬਦ, ਗੁਰੂ ਦੇ ਗਿਆਨ, ਗੁਰੂ ਦੇ ਉਪਦੇਸ਼ ਵਿੱਚ ਜੁੜ ਗਈ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਬ੍ਰਹਮ ਗਿਆਨ ਧਿਆਨ ਸੁਧ ਪਾਈ ਹੈ, ਤੇ ਗੁਰੂ ਦੇ ਕੋਲ ਆ ਕੇ ਸਿੱਖ ਨੂੰ ਉਸ ਬ੍ਰਹਮ ਦਾ ਗਿਆਨ ਪ੍ਰਾਪਤ ਹੋਇਆ ਤੇ ਬ੍ਰਹਮ ਦੇ ਗਿਆਨ ਵਿੱਚ ਧਿਆਨ ਜੋੜਨ ਦੀ ਸੋਝੀ ਜਿਹੜੀ ਸੀ ਉਹ ਪ੍ਰਾਪਤ ਹੋ ਗਈ। ਅਕਾਲ ਪੁਰਖ ਦੇ ਵਿੱਚ ਧਿਆਨ ਲਾਉਣ ਦੀ ਸੋਝੀ ਸਿੱਖ ਨੂੰ ਗੁਰੂ ਦੇ ਕੋਲੋਂ ਪ੍ਰਾਪਤ ਹੋ ਗਈ।
ਗੁਰ ਸਿੱਖ ਸੰਧ ਮਿਲੇ ਸੁਆਮੀ ਸੇਵ ਸੇਵਕ ਹੋਏ। ਹੁਣ ਭਾਈ ਗੁਰਦਾਸ ਜੀ ਤੀਸਰੀ ਪੰਕਤੀ ਵਿੱਚ ਬਚਨ ਕਰਦੇ, ਗੁਰੂ ਤੇ ਸਿੱਖ ਦਾ ਜਦੋਂ ਮਿਲਾਪ ਹੋਇਆ, ਅਭੇਦਤਾ ਹੋਈ ਤੇ ਸਿੱਖ ਦੀ ਇਹ ਅਵਸਥਾ ਬਣੀ ਕਿ ਮਾਲਕ ਤੇ ਸੇਵਕ ਵਾਲੀ ਜਿਹੜੀ ਅਵਸਥਾ ਸੀ ਉਹ ਬਣ ਗਈ ਕਿ ਗੁਰੂ ਮਾਲਕ ਬਣ ਗਿਆ ਤੇ ਸਿੱਖ ਸੇਵਕ ਬਣ ਗਿਆ। ਭਾਈ ਗੁਰਦਾਸ ਜੀ ਕਹਿੰਦੇ ਮਾਲਕ ਪ੍ਰਭੂ ਗੁਰੂ ਦੀ ਸੇਵਾ ਕਰਦਾ ਕਰਦਾ ਸੇਵਕ ਜਿਹੜਾ ਹੈ, ਸਿੱਖ ਜਿਹੜਾ ਸੇਵਕ ਬਿਰਤੀ ਹੋ ਵਾਲਾ ਹੋ ਜਾਂਦਾ ਹੈ ਤੇ ਉਹਦੀ ਕਰਨੀ ਜਿਹੜੀ ਹੈ ਗੁਰਮੁਖ ਨਿਹਕਾਮ ਕਰਨੀ ਕਮਾਈ ਹੈ। ਦੁਨਿਆਵੀ ਤੌਰ ਤੇ ਸੇਵਕ ਮਾਲਕ ਦੇ ਕੋਲੋਂ ਕੋਲੋਂ ਕੁਝ ਨਾ ਕੁਝ ਲੈਣ ਵਾਸਤੇ ਉਹਦੀ ਸੇਵਾ ਕਰਦਾ ਹੈ, ਪਰ ਸਿੱਖ ਦੀ ਸੇਵਕ ਦੇ ਰੂਪ ਵਿੱਚ ਗੁਰੂ ਮਾਲਕ ਦੀ ਜਿਹੜੀ ਸੇਵਾ ਹੈ ਉਹ ਨਿਸ਼ਕਾਮ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਅਸੀਂ ਪੜ੍ਹਦੇ ਹਾਂ, ਗੁਰ ਕੈ ਗ੍ਰਿਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕਉ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪ੍ਰਾਪਤ ਸੁਆਮੀ, ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਅਕਾਲ ਪੁਰਖ ਕਿਰਪਾ ਕਰਦਾ ਹੈ ਤੇ ਸੇਵਕ ਜਿਹੜਾ ਹੈ ਗੁਰੂ ਦੀ ਮਾਲਕ ਦੀ ਸੇਵਾ ਕਰਦਾ ਹੈ, ਪਰ ਉਹਦੀ ਸੇਵਾ ਦੇ ਵਿੱਚ ਇਹ ਕੋਈ ਭਾਵਨਾ ਨਹੀਂ ਹੈ ਕਿ ਮੈਂ ਆਪਣੇ ਮਾਲਕ ਗੁਰੂ ਦੇ ਕੋਲੋਂ ਕੁਝ ਪ੍ਰਾਪਤ ਕਰਨਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨਿਹਕਾਮ ਕਰਨੀ, ਉਹਦੀ ਕਰਨੀ, ਉਹਦੀ ਸੇਵਾ ਬਿਲਕੁਲ ਨਿਸ਼ਕਾਮ ਹੈ, ਬਦਲੇ ਵਿੱਚ ਗੁਰੂ ਦੇ ਕੋਲੋਂ ਕੁਝ ਨਹੀਂ ਮੰਗਦਾ। ਹਾਂ, ਐਸੇ ਸੇਵਕ ਤੇ ਗੁਰੂ ਕਿਰਪਾ ਕਰਕੇ ਦੁਨੀਆ ਦੇ ਸਾਰੇ ਪਦਾਰਥ ਉਹਦੀ ਝੋਲੀ ਵਿੱਚ ਪਾ ਦਿੰਦਾ ਹੈ। ਇਸੇ ਕਰਕੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ, ਹਸਤੀ ਸਿਰ ਜਿਉ ਅੰਕੁਸ਼ ਹੈ, ਆਹਰਣ ਜਿਉ ਸਿਰ ਦੇ, ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਸਤਿਗੁਰੂ ਕਹਿੰਦੇ ਤੂੰ ਆਪਾ ਭਾਵ ਤਿਆਗ ਕੇ ਆਪਣੇ ਗੁਰੂ ਦੀ ਸੇਵਕ ਬਣ ਕੇ ਸੇਵਾ ਕਰ, ਤੇ ਜਦੋਂ ਤੂੰ ਗੁਰੂ ਦੀ ਭਾਵਨਾ ਨਾਲ ਸੇਵਾ ਕਰੇਗਾ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਸਭ ਰਾਜ ਸ੍ਰਿਸ਼ਟ ਕਾ ਲੇ, ਸਾਰੀ ਸ੍ਰਿਸ਼ਟੀ ਦਾ ਰਾਜ ਭਾਗ ਗੁਰੂ ਤੈਨੂੰ ਬਖਸ਼ਿਸ਼ ਕਰ ਦੇਗਾ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਨਿਹਕਾਮ ਕਰਨੀ ਕਮਾਈ ਹੈ। ਇਹ ਗੁਰੂ ਦੀ ਬਖਸ਼ੀ ਸੇਵਾ ਨਾਲ ਜੁੜ ਕੇ ਨਿਸ਼ਕਾਮ ਭਾਵ ਨਾਲ ਗੁਰੂ ਸਿੱਖ ਸੇਵਾ ਕਰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਇਹ ਘਾਲਣਾ ਘਾਲਣ ਦੇ ਬਦਲੇ ਉਹਨੂੰ ਸੇਵਕ ਨੂੰ ਮਾਲਕ ਦੀ ਪ੍ਰਾਪਤੀ ਦੀ ਦਾਤ ਮਿਲਦੀ ਹੈ। ਗੁਰ ਸਿੱਖ ਸੰਧ ਮਿਲੈ ਕਰਨੀ ਸੋ ਗਿਆਨ ਧਿਆਨ। ਭਾਈ ਗੁਰਦਾਸ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ ਗੁਰੂ ਤੇ ਸਿੱਖ ਦਾ ਮਿਲਾਪ ਹੋਇਆ, ਗੁਰੂ ਤੇ ਸਿੱਖ ਦੀ ਅਭੇਦਤਾ ਹੋਈ। ਤੇ ਭਾਈ ਗੁਰਦਾਸ ਜੀ ਕਹਿੰਦੇ ਕਰਨੀ ਸੋ ਗਿਆਨ ਧਿਆਨ, ਗੁਰ ਸਿੱਖ ਗੁਰ ਸ਼ਬਦ ਦੀ ਕਮਾਈ ਕਰਦਾ, ਘਾਲਣਾ ਘਾਲਦਾ। ਇਸ ਕਰਨੀ ਦੇ ਬਦਲੇ ਸਤਿਗੁਰੂ ਦੇ ਬਖਸ਼ੇ ਹੋਏ ਗਿਆਨ ਦੇ ਵਿੱਚ ਉਹ ਧਿਆਨ ਜੋੜਦਾ।
ਤੇ ਭਾਈ ਗੁਰਦਾਸ ਜੀ ਕਹਿੰਦੇ, ਗੁਰਮੁਖ ਪ੍ਰੇਮ ਨੇਮ ਸਹਿਜ ਸਮਾਈ ਹੈ। ਉੱਤਮ ਕਰਨੀ ਵਾਲਾ, ਸ੍ਰੇਸ਼ਟ ਉੱਚੇ ਸੁੱਚੇ ਆਚਰਣ ਵਾਲਾ ਬਣਦਾ ਹੈ। ਗੁਰੂ ਕਾ ਸਿੱਖ ਗੁਰੂ ਦੇ ਬਖਸ਼ੇ ਹੋਏ ਜਿਹੜੇ ਉਪਦੇਸ਼ ਨੇ, ਗੁਰੂ ਦੀ ਮਰਿਆਦਾ ਹੈ, ਪ੍ਰੇਮ ਦੇ ਨਾਲ ਉਸ ਨੇਮ ਨੂੰ ਨਿਭਾਉਂਦਾ ਹੈ, ਗੁਰੂ ਦੀ ਮਰਿਆਦਾ ਵਿੱਚ ਵਿਚਰਦਾ ਹੈ, ਗੁਰੂ ਦੇ ਦੱਸੇ ਹੋਏ ਉਪਦੇਸ਼ ਨੂੰ ਕਮਾਉਂਦਾ ਹੈ, ਗੁਰ ਸਿੱਖਿਆ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਦੇ ਬਖਸ਼ੇ ਹੋਏ ਨੇਮ ਨੂੰ ਪ੍ਰੇਮ ਦੇ ਨਾਲ ਨਿਭਾਉਂਦਿਆਂ ਨਿਭਾਉਂਦਿਆਂ ਸਿੱਖ ਨੂੰ ਇੱਕ ਦਾਤ ਮਿਲਦੀ ਹੈ। ਉਹਦਾ ਜ਼ਿਕਰ ਭਾਈ ਗੁਰਦਾਸ ਨੇ ਕੀਤਾ, ਸਹਿਜ ਸਮਾਈ ਹੈ। ਗੁਰਮੁਖ ਦੀ, ਗੁਰਸਿੱਖ ਦੀ ਸਹਿਜ ਦੇ ਸਹਿਜ ਅਵਸਥਾ ਦੇ ਵਿੱਚ ਸਮਾਈ ਹੋ ਜਾਂਦੀ ਹੈ। ਗੁਰਮੁਖ ਸਹਿਜ ਅਵਸਥਾ ਵਿੱਚ ਵਿਚਰਨ ਲੱਗ ਜਾਂਦਾ ਹੈ। ਗੁਰੂ ਦੇ ਬਖਸ਼ੇ ਹੋਏ ਗਿਆਨ ਵਿੱਚ ਧਿਆਨ ਜੋੜਨ ਦੇ ਨਾਲ, ਗੁਰੂ ਦੀ ਦੱਸੀ ਹੋਈ ਮਰਿਆਦਾ ਵਿੱਚ ਰਹਿ ਕੇ ਜੀਵਨ ਜਿਉਣ ਦੇ ਨਾਲ, ਗੁਰੂ ਦੀ ਬਖਸ਼ੀ ਹੋਈ ਘਾਲਣਾ ਘਾਲਣ ਦੇ ਨਾਲ, ਗੁਰੂ ਦੀ ਸੇਵਾ ਕਰਨ ਦੇ ਨਾਲ, ਗੁਰੂ ਦੇ ਬਖਸ਼ੇ ਹੋਏ ਨਾਮ ਦਾ ਅਭਿਆਸ ਕਰਨ ਦੇ ਨਾਲ ਜਿਹੜੀ ਸਹਿਜ ਅਵਸਥਾ ਸਿੱਖ ਨੂੰ ਮਿਲਦੀ ਹੈ, ਉਸ ਅਵਸਥਾ ਦੇ ਬਰਾਬਰ ਕੁਝ ਨਹੀਂ। ਉਹ ਇੱਕ ਐਸੀ ਅਵਸਥਾ ਹੈ ਜਿਸ ਅਵਸਥਾ ਵਿੱਚ ਵਿਚਰਦਿਆਂ ਚਾਹੇ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਜਾਏ, ਚਾਹੇ ਦੇਗ ਵਿੱਚ ਉਬਾਲ ਦਿੱਤਾ ਜਾਏ, ਚਾਹੇ ਫੱਟਿਆਂ ਵਿੱਚ ਨਪੀੜ ਕੇ ਆਰੇ ਨਾਲ ਚੀਰ ਦਿੱਤਾ ਜਾਏ, ਚਾਹੇ ਬੰਦ-ਬੰਦ ਕੱਟ ਦਿੱਤਾ ਜਾਏ, ਚਾਹੇ ਚਰਖੜੀਆਂ ਤੇ ਚਾੜ੍ਹ ਦਿੱਤਾ ਜਾਏ, ਚਾਹੇ ਨੀਹਾਂ ਵਿੱਚ ਖੜ੍ਹੇ ਕਰਕੇ ਜਿਉਂਦੇ ਨੀਹਾਂ ਵਿੱਚ ਚਿਣ ਦਿੱਤਾ ਜਾਏ, ਚਾਹੇ ਸਾਹ ਰਗਾਂ ਕੱਟ ਕੇ ਸ਼ਹੀਦ ਕਰ ਦਿੱਤਾ ਜਾਏ। ਇਹ ਸਹਿਜ ਅਵਸਥਾ ਇੱਕ ਐਸੀ ਦਾਤ ਹੈ ਰੱਬ ਜੀ ਦੀ, ਜਿਹਦੇ ਸਾਹਮਣੇ ਸਭ ਕੁਝ ਤੁੱਛ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਹਿਜ ਅਵਸਥਾ ਵਿੱਚ ਵਿਚਰਨ ਵਾਲੇ ਗੁਰੂ ਦੇ ਬਖਸ਼ੇ ਹੋਏ ਗਿਆਨ ਧਿਆਨ ਨਾਮ ਸਿਮਰਨ ਦੁਆਰਾ ਇਸ ਅਵਸਥਾ ਨੂੰ ਪ੍ਰਾਪਤ ਕਰ ਲੈਂਦੇ ਨੇ ਕਿ ਦੁਨੀਆ ਦਾ ਕੋਈ ਵੀ ਵੱਡੇ ਤੋਂ ਵੱਡਾ ਦੁੱਖ ਉਹਨਾਂ ਕੋਲੋਂ ਇਸ ਅਵਸਥਾ ਦੇ ਆਨੰਦ ਨੂੰ ਖੋਹ ਨਹੀਂ ਸਕਦਾ। ਭਾਈ ਗੁਰਦਾਸ ਜੀ ਨੇ ਇਸ ਪਾਵਨ ਕਵਿਤ ਦੇ ਵਿੱਚ ਗੁਰੂ ਤੇ ਸਿੱਖ ਦੇ ਮਿਲਾਪ ਚੋਂ ਉਪਜੀ ਸਹਿਜ ਅਵਸਥਾ ਉਹਦਾ ਜ਼ਿਕਰ ਕੀਤਾ ਕਿ ਗੁਰਸਿੱਖ ਦੀ ਕਰਨੀ, ਉਹਦਾ ਆਚਰਣ ਕਿੰਨਾ ਉੱਚਾ ਹੋ ਜਾਂਦਾ ਹੈ ਜਦੋਂ ਗੁਰੂ ਸਿੱਖ ਨੂੰ ਸਿੱਖਿਆ ਦਿੰਦਾ ਹੈ ਤੇ ਸਿੱਖ ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਕਮਾਉਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਹਿਜ ਸਮਾਈ, ਉਹਦੀ ਸਹਿਜ ਅਵਸਥਾ ਵਿੱਚ ਸਮਾਈ ਹੋ ਜਾਂਦੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।